ਮਾਨਸਾ ਰੇਲਵੇ ਸਟੇਸ਼ਨ ਨੂੰ ਚੁਣਵੇਂ ਰੇਲਵੇ ਸਟੇਸ਼ਨ ਤੋਂ ਉੱਧਰ ਇੱਕ ਗੇਟ ਹੋਣਾ ਚਾਹੀਦਾ, ਐਂਟਰੀ ਗੇਟ, ਔਰ ਉੱਥੇ ਹੀ ਲੋਕਾਂ
ਜਿਹੜੀ ਇਹ ਮੌਜੂਦਾ ਨਿਕੰਮੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਤੋਂ ਖਹਿੜਾ ਛਡਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਸਾਥ ਬਣਨਾ ਸੀ, ਜਿਹਨੂੰ ਕੰਗਲਾ ਪੰਜਾਬ ਕਰਤਾ ਇਸ ਮੌਜੂਦਾ ਸਰਕਾਰ ਨੇ।
ਭਾਜਪਾ ਜ਼ਿਲ੍ਹਾ ਮਾਨਸਾ ਸਿਟੀ ਦੋ ਦੀ ਟੀਮ ਦੀ ਹੋਈ ਚੋਣ, ਅਹੁਦੇਦਾਰਾਂ ਅਤੇ ਪਾਰਟੀ ਵਿੱਚ ਸ਼ਾਮਲ ਹੋਏ ਨਵੇਂ ਵਰਕਰਾਂ ਦਾ ਜ਼ਿਲ੍ਹਾ ਪ੍ਰਧਾਨ ਗੋਮਾ ਰਾਮ ਪੁਨੀਆ ਅਤੇ ਜ਼ਿਲ੍ਹਾ ਜਨਰਲ ਸਕੱਤਰ ਮਨੀਸ਼ ਕੁਮਾਰ ਬੱਬੀ ਦਾਨੇਵਾਲੀਆ ਨੇ ਕੀਤਾ ਸਵਾਗਤ।
ਅੱਜ ਜੋ ਇਕੱਠ ਕੀਤਾ ਗਿਆ ਸੀ, ਇਹ ਸਿਟੀ ਵਨ ਤੇ ਸਿਟੀ ਟੂ ਜੋ ਦੋ ਮੰਡਲ ਬਣੇ ਹੋਏ ਆ ਮਾਨਸਾ ਦੇ ਵਿੱਚ ਸਰਕਲ, ਉਹਨਾਂ ਵਿੱਚੋਂ ਸਿਟੀ ਟੂ ਦੀ ਟੀਮ ਦਾ ਅਹ, ਮਤਲਬ ਅਨਾਉਂਸ ਕੀਤਾ ਗਿਆ। ਉਹਦੇ ਅਹੁਦੇਦਾਰੀ ਹੈ ਜੋ ਵੰਡੀ ਗਈ ਹੈ। ਸਾਰਿਆਂ ਨੂੰ, ਅਹੁਦੇਦਾਰਾਂ ਨੂੰ ਸਰੋਪੇ ਪਹਿਰਾ ਕੇ ਬੀਜੇਪੀ ਪਾਰਟੀ ਵੱਲੋਂ ਸਨਮਾਨਿਤ ਕੀਤਾ ਗਿਆ ਪੂਰੀ ਲੀਡਰਸ਼ਿਪ ਵੱਲੋਂ। ਇਹ ਬਹੁਤ ਵਧੀਆ ਪ੍ਰੋਗਰਾਮ ਹੋਇਆ। ਪਹਿਲੀ ਵਾਰੀ ਭਾਰਤੀ ਜਨਤਾ ਪਾਰਟੀ ਦਾ ਇਸ ਤਰ੍ਹਾਂ ਦੀ ਟੀਮ ਗਠਿਤ ਹੋਣਾ, ਐਡਾ ਵੱਡਾ ਇਕੱਠ ਹੋਣਾ, ਇਹ ਦਰਸਾਉਂਦਾ ਹੈ ਕਿ ਆਉਣ ਵਾਲਾ ਟਾਈਮ ਹੈ ਜੋ ਸਤਾਈ ਵਿੱਚ ਭਾਰਤੀ ਜਨਤਾ ਪਾਰਟੀ ਦਾ ਜੋ ਮੰਨ ਲਓ ਸੈਂਟਰ ਸਰਕਾਰ ਵੱਲੋਂ ਇੱਕ ਬਹੁਤ ਸਮੇਂ ਪਹਿਲਾਂ ਤੋਂ ਹੀ ਇਹ ਚੱਲ ਰਹੀ, ਮਨਰੇਗਾ ਕਹਿ ਦਿੰਦੇ ਆ, ਨ- ਨਰੇਗਾ ਕਹਿੰਦਾ ਸੀ, ਇਹਨਾਂ ਦਾ ਵਾਰੀ-ਵਾਰੀ ਨਾਮ ਬਦਲਿਆ ਗਿਆ, ਪਰ ਐਤਕੀਂ ਕਿਤੇ ਨਾ ਕਿਤੇ ਇਹਦੇ ਵਿੱਚ ਕਾਫੀ ਸੁਧਾਰ ਕੀਤੇ ਗਏ ਨੇ। ਜਿੱਦਾਂ ਨਾਜਾਇਜ਼ ਕਾਪੀਆਂ ਚੱਲਦੀਆਂ ਸੀ, ਘਰੇ ਬੈਠੇ ਬੰਦਿਆਂ ਦੀ ਕਾਪੀ ਚੱਲਦੀ ਸੀ, ਇੱਕ ਤਾਂ ਉਹ ਇਹਦੇ ਚੋਂ ਬੰਦ ਕੀਤਾ ਕਿ ਜੋ ਅੰਗੂਠਾ ਲਾ ਕੇ, ਹਾਜ਼ਰੀ ਲਾ ਕੇ ਅਹ, ਜੋ ਦਿਹਾੜੀ ਕਰੇਗਾ, ਉਸ ਬੰਦੇ ਦੇ ਖਾਤੇ ਦੇ ਵਿੱਚ ਪੈਸੇ ਆਉਣਗੇ। ਜੋ ਇਹਦੇ 'ਚ ਚੋਰੀ ਸੀ, ਉਹ ਬੰਦ ਕੀਤੀ ਗਈ ਆ। ਇੱਕ ਇਹਦੇ 'ਚ ਪਹਿਲਾਂ ਸੌ ਦਿਨ ਹੁੰਦੇ ਸੀ, ਇਹਦੇ 'ਚ ਇੱਕ ਸੌ ਪੱਚੀ ਦਿਨ ਗਰੰਟੀ ਯੋਜਨਾ ਬਣਾ ਕੇ ਇਹਨੂੰ ਮਤਲਬ ਦੁਨੀਆ ਦੇ ਅਹ ਆਪਣੇ ਦੇਸ਼ ਦੇ ਵਿੱਚ ਲਿਆਂਦਿਆ ਗਿਆ ਹੈ।
ਅੱਜ ਸਰਕਲ ਟੂ ਸਿਟੀ ਮਾਨਸਾ ਦੇ ਵਿੱਚ ਪ੍ਰਧਾਨ ਸ਼੍ਰੀ ਗੋਮਾ ਰਾਮ ਜੀ ਦੀ ਅਗਵਾਈ ਦੇ ਵਿੱਚ ਸਰਕਲ ਟੂ ਦੇ ਪ੍ਰਧਾਨ ਸਾਡੇ ਪ੍ਰੇਮ ਸਾਗਰ ਭੋਲਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਭਾਰੀ ਇਕੱਠ ਹੋਇਆ। ਬਹੁਤ ਜਿਹੜਾ ਹੈਗਾ ਲੋਕਾਂ ਦੇ ਵਿੱਚ ਉਤਸ਼ਾਹ ਸੀ। ਬੜੀ ਜਿਹੜੀ ਹੈਗੀ ਹੈ ਸਾਡੀਆਂ ਮਾਤਾਵਾਂ ਨੇ, ਨੌਜਵਾਨ ਮੁੰਡਿਆਂ ਦੀਆਂ ਜਿਹੜੀਆਂ ਹੈਗੀ ਹੈ ਜੁਆਇਨਿੰਗ ਵੀ ਹੋਈ ਹੈ, ਨਾਲ ਨਾਲ ਜਿਹੜੀ ਹੈਗੀ ਹੈ ਨਵੀਂ ਟੀਮ ਜਿਹੜੀ ਮੰਡਲ ਦੋ ਦੀ, ਸਰਕਲ ਦੋ ਦੀ ਜਿਹੜੀ ਹੈਗੀ ਹੈ ਸ਼ਹਿਰ ਦੇ ਬੱਸ ਲਾਈਨਾਂ ਤੋਂ ਬੱਸ ਸਟੈਂਡ ਵਾਲੇ ਸਾਈਡ ਦੀ, ਉਹ ਵੀ ਟੀਮ ਜਿਹੜੀ ਹੈਗੀ ਅੱਜ ਅਨਾਉਂਸ ਕੀਤੀ ਹੈ। ਇਸ ਗੱਲ ਦੀ ਮੈਂ ਸਾਡੇ ਜ਼ਿਲ੍ਹਾ ਪ੍ਰਧਾਨ ਗੋਮਾ ਰਾਮ ਜੀਆਂ ਨੂੰ ਤੇ ਪ੍ਰੇਮ ਸਾਗਰ ਭੋਲਾ ਜੀਆਂ ਨੂੰ ਵਧਾਈ ਵੀ ਦਿੰਦਾ। ਤੇ ਜਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਉਤਸ਼ਾਹ ਪੈਦਾ ਹੋ ਰਿਹਾ ਹੈ, ਤੇ ਮੈਨੂੰ ਸਾਨੂੰ ਇਹ ਲੱਗਦਾ ਹੈ ਵੀ ਆਉਣ ਵਾਲਾ ਜਿਹੜਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਹੈ, ਲੋਕ ਪੰਜਾਬ ਦੇ ਵਿੱਚ ਬੜੇ ਉਤਾਵਲੇ ਨੇ ਵੀ ਭਾਰਤੀ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਵੀ ਜਿਹੜੀ ਹੈਗੀ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ। ਤੇ ਦੂਸਰਾ ਜਿਹੜਾ ਇਹ ਅਸੀਂ ਹਰ ਰੋਜ਼ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਵਾਰ-ਵਾਰ ਜਿਹੜਾ ਹੈਗਾ ਬੀਜੇਪੀ ਨੂੰ ਰਿਸਪੌਂਸ ਮਿਲ ਰਿਹਾ, ਅਸੀਂ ਜਾ ਰਹੇ ਹਾਂ, ਵਰਕਰ ਸਾਹਿਬਾਨ ਸਾਡੇ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਜਾ ਰਹੇ ਆ। ਆਉਣ ਵਾਲੀਆਂ ਜਿਹੜੀਆਂ ਹੈਗੀਆਂ ਨਗਰ ਕੌਂਸਲ ਦੀਆਂ ਚੋਣਾਂ, ਮਾਨਸਾ ਜ਼ਿਲ੍ਹੇ ਦੇ ਵਿੱਚ ਤਕਰੀਬਨ ਪੰਜ ਕਮੇਟੀਆਂ ਦੇ ਵਿੱਚ ਚੋਣਾਂ ਹੋਣੀਆਂ, ਉਹਦੇ ਵਿੱਚ ਵੀ ਸਾਡੇ ਆਪਣਾ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਵੱਲੋਂ ਜਿਹੜੀ ਹੈਗੀ ਆ ਉਹ ਐਪਲੀਕੇਸ਼ਨਾਂ ਮੰਗੀਆਂ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਮੈਨੂੰ ਇਹ ਲੱਗਦਾ ਵੀ ਜਿਸ ਤਰ੍ਹਾਂ ਮਾਨਸਾ ਦੇ ਵਿੱਚ ਸਤਾਈ ਵਾਰਡ ਹੈ, ਹਰ ਵਾਰਡ ਦੇ ਵਿੱਚੋਂ ਚਾਰ ਚਾਰ ਪੰਜ ਪੰਜ ਜਿਹੜੇ ਕੈਂਡੀਡੇਟਾਂ ਦੀਆਂ ਐਪਲੀਕੇਸ਼ਨਾਂ ਆ ਰਹੀਆਂ ਐਮਸੀ ਦੇ ਖੜੇ ਹੋਣ ਵਾਸਤੇ। ਜੋਗੇ ਹੋਣੀ ਹੈ, ਬੁਢਲਾਡਾ, ਬਰੇਟਾ, ਬੋਹਾ, ਪੰਜ ਕਮੇਟੀਆਂ 'ਚ ਚੋਣ ਹੋਣੀ ਹੈ। ਤੇ ਮੈਂ ਤਾਂ ਸਾਰੇ ਅਪੀਲ ਇਹੀ ਕਰੂੰਗਾ ਵੀ ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਵੀ ਜਿਹੜੀ ਇਹ ਮੌਜੂਦਾ ਨਿਕੰਮੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਤੋਂ ਖਹਿੜਾ ਛਡਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਿਓ, ਤਾਂ ਕਿ ਜੋ ਮੋਦੀ ਜੀ ਨੇ ਨਾਅਰਾ ਦਿੱਤਾ ਹੈ ਸਬਕਾ ਸਾਥ, ਸਬਕਾ ਵਿਕਾਸ ਤੇ ਸਬਕਾ ਪ੍ਰਯਾਸ, ਉਸ ਗੱਲ ਤੇ ਜਿਸ ਤਰ੍ਹਾਂ ਦੂਸਰੇ ਸੂਬਿਆਂ ਦੇ ਵਿੱਚ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਜੋ ਸੂਬੇ ਬਹੁਤ ਜ਼ਿਆਦਾ ਤਰੱਕੀ ਕਰ ਰਹੀ ਹੈ, ਤੇ ਸਾਡਾ ਜਿਹੜਾ ਇਹ ਪੰਜਾਬ ਹੈ, ਜਿਹੜਾ ਰੰਗਲਾ ਪੰਜਾਬ ਬਣਨਾ ਸੀ, ਜਿਹਨੂੰ ਕੰਗਲਾ ਪੰਜਾਬ ਕਰਤਾ ਇਸ ਮੌਜੂਦਾ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਉਹਦੇ ਵਿੱਚੋਂ ਜਿਹੜਾ ਗਾਰ ਦੇ ਵਿੱਚ ਬਿਠਾਤਾ ਇਹਨਾਂ ਨੇ, ਉਹਦੇ ਵਿੱਚੋਂ ਕੱਢਣ ਵਾਸਤੇ ਭਾਰਤੀ ਜਨਤਾ ਪਾਰਟੀ ਦੇ ਦਾ ਦਾ ਜਿਹੜਾ ਹੈਗਾ ਸਾਥ ਦਿਓ, ਤਾਂ ਜੋ ਰਲ ਕੇ ਆਪਾਂ ਫੇਰ ਇਸ ਪੰਜਾਬ ਨੂੰ ਹੱਸਦਾ ਵਸਦਾ ਪੰਜਾਬ ਦੇਖ ਸਕੀਏ।
ਮਾਨਸਾ ਦਾ ਰੇਲਵੇ ਸਟੇਸ਼ਨ ਪਿਛਲੇ ਦੋ ਸਾਲ ਤੋਂ ਉਸਨੂੰ ਨਵੇਂ ਸਿਰੇ ਤੋਂ ਉਸਾਰਿਆ ਜਾ ਰਿਹਾ ਹੈ, ਜਿਹਦੇ 'ਚ ਸਾਰੀਆਂ ਸਹੂਲਤਾਂ ਜੋ ਆਧੁਨਿਕ ਰੇਲਵੇ ਸਟੇਸ਼ਨਾਂ 'ਤੇ ਹੁੰਦੀਆਂ ਨੇ ਉਹ ਹੋਣਗੀਆਂ। ਸਾਰੀ ਜਨਤਾ ਇਸ ਗੱਲ ਵਾਸਤੇ ਵਧਾਈ ਦੀ ਪਾਤਰ ਹੈ ਕਿ ਮੋਦੀ ਸਰਕਾਰ ਨੇ ਮਾਨਸਾ ਰੇਲਵੇ ਸਟੇਸ਼ਨ ਨੂੰ ਚੁਣਵੇਂ ਰੇਲਵੇ ਸਟੇਸ਼ਨਾਂ 'ਚੋਂ ਰੱਖਿਆ। ਹੁਣ ਉੱਥੇ ਕੁਛ ਦਿੱਕਤਾਂ ਆ ਰਹੀਆਂ ਸੀ ਕਿ ਸਿਟੀ ਟੂ ਵਾਲੇ ਪਾਸੇ, ਬੱਸ ਸਟੈਂਡ ਵਾਲੇ ਪਾਸੇ ਕੋਈ ਗੇਟ ਨਹੀਂ ਸੀਗਾ ਪਹਿਲਾਂ ਤੋਂ, ਤਾਂ ਜੋ ਸ਼ਹਿਰ ਵਾਸੀ ਮੰਗ ਕਰ ਰਹੇ ਸੀ ਕਿ ਉੱਧਰ ਇੱਕ ਗੇਟ ਹੋਣਾ ਚਾਹੀਦਾ, ਐਂਟਰੀ ਗੇਟ, ਔਰ ਉੱਥੇ ਲੋਕਾਂ ਨੂੰ ਟਿਕਟ ਮਿਲਣੀ ਚਾਹੀਦੀ ਹੈ। ਉਸ ਸੰਬੰਧ ਦੇ ਵਿੱਚ ਸ਼ਹਿਰ ਵਾਸੀਆਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਭਾਰਤੀ ਜਨਤਾ ਪਾਰਟੀ ਦੀ ਟੀਮ ਸ਼ਹਿਰ ਦੇ ਨੁਮਾਇੰਦਿਆਂ ਨੂੰ ਨਾਲ ਲੈ ਕੇ ਡੀਆਰਐਮ ਸਾਹਿਬ ਨੂੰ ਦਿੱਲੀ ਮਿਲ ਕੇ ਆਈ ਹੈ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਵੀ ਜਿਹੜੀਆਂ ਮੰਗਾਂ ਨੇ, ਜਿਹੜੀਆਂ ਲੋੜਾਂ ਨੇ, ਦਿੱਕਤਾਂ ਨੇ, ਉਹ ਆਉਣ ਵਾਲੇ ਸਮੇਂ 'ਚ ਹੱਲ ਕੀਤੀਆਂ ਜਾਣਗੀਆਂ ਔਰ ਮਾਨਸਾ ਦੇ ਵਿੱਚ ਰੇਲਵੇ ਸੰਬੰਧੀ ਕੋਈ ਵੀ ਫਿਰ ਵੀ ਸਮੱਸਿਆ ਹੈ ਤਾਂ ਭਾਰਤੀ ਜਨਤਾ ਪਾਰਟੀ ਦੀ ਸਾਰੀ ਟੀਮ ਹਾਜ਼ਰ ਹੈ। ਸਾਨੂੰ ਆ ਕੇ ਸੁਝਾਅ ਦੇ ਸਕਦੇ ਹੋ, ਜਿਵੇਂ ਕੁਝ ਚਾਹੁੰਦੇ ਹੋ ਉਵੇਂ ਕਰਾਉਣ ਦੀ ਕੋਸ਼ਿਸ਼।
ਆਮ ਆਦਮੀ ਪਾਰਟੀ ਦੇ ਨੇ, ਉਹਦਾ ਪੂਰਾ ਰੌਲਾ ਪੈ ਰਿਹਾ, ਟੀਵੀ ਤੇ ਵੀ ਪੈ ਰਿਹਾ, ਦਵਾਈਆਂ ਤੇ ਵੀ ਪੈ ਰਿਹਾ, ਅਖਬਾਰਾਂ 'ਚ ਵੀ ਪੈ ਰਿਹਾ। ਇਹਨੇ ਭਗਵੰਤ ਮਾਨ ਨੇ ਦਸ ਵਾਅਦੇ ਕੀਤੇ ਸੀ, ਦਸੇ ਵਾਅਦੇ ਝੂਠੇ ਨਿਕਲੇ ਇਹਨਾਂ ਦੇ। ਥਾਣਿਆਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਤੇ ਜਿੰਨੇ ਵੀ ਦਫ਼ਤਰ ਨੇ ਸਾਰਿਆਂ ਦੇ ਵਿੱਚ ਇਹ ਠੇਕੇ ਦੇ ਦਿੱਤੇ ਹੋਏ ਨੇਗੇ। ਸਾਰੇ ਪੈਸੇ ਲੈ ਕੇ ਕੰਮ ਕਰ ਰਹੇ ਨੇ, ਜੋ ਮਰਜ਼ੀ ਕੰਮ ਕਰਵਾ ਲਓ। ਇੰਨੀ ਕਰਪਟ ਸਰਕਾਰ ਅੱਜ ਤੱਕ ਕਿਸੇ ਨੇ ਦੇਖੀ ਨਹੀਂ ਹੈ। ਇਹ ਸਰਕਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਚੱਲਦਾ ਕਰਨਾ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣੀ ਆ। ਉਹ ਕਿਉਂ ਬਣਾਉਣੀ ਆ? ਕਿਉਂਕਿ ਸਾਡੇ ਜਿਹੜੇ ਗੁਆਂਢੀ ਸੂਬੇ ਨੇਗੇ ਉਹ ਤਰੱਕੀ ਕਰ ਰਹੇ ਨੇ, ਇੱਕ ਸਾਡਾ ਇਕੱਲਾ ਪੰਜਾਬ ਹੈ ਜਿਨ੍ਹਾਂ ਨੂੰ ਕੋਈ ਵਧੀਆ ਮੁੱਖ ਮੰਤਰੀ ਅਜੇ ਤੱਕ ਮਿਲਿਆ ਨਹੀਂ ਹੈ, ਜਿਹਦੀ ਤਰੱਕੀ ਨਹੀਂ ਹੋਈ ਹੈ। ਆਪਾਂ ਦੇਖੀਏ, ਹਰਿਆਣੇ ਦੇ ਵਿੱਚ ਤਿੰਨ ਵਾਰੀ ਸਰਕਾਰ ਬਣ ਗਈ, ਮਹਾਰਾਸ਼ਟਰ ਦੇ ਵਿੱਚ ਤਿੰਨ ਵਾਰੀ ਸਰਕਾਰ ਬਣ ਗਈ, ਯੂਪੀ ਦੇ ਵਿੱਚ ਦੋ ਤਿੰਨ ਵਾਰੀ ਸਰਕਾਰ ਬਣ ਗਈ, ਦਿੱਲੀ ਬਣ ਗਈ। ਜਿੱਥੇ ਇੱਕ ਵਾਰੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਗਈ, ਉਹ ਸਰਕਾਰ ਉੱਥੋਂ ਹਿੱਲਦੀ ਨਹੀਂ ਹੈ, ਕਿਉਂਕਿ ਕੰਮ ਹੀ ਇਹੋ ਜਿਹੇ ਵਧੀਆ ਹੁੰਦੇ ਨੇ। ਉਹ ਸਟੇਟ ਦੀ ਇੰਨੀ ਮਤਲਬ ਵਧੀਆ ਡਿਵੈਲਪਮੈਂਟ ਹੁੰਦੀ ਹੈ, ਲਾਅ ਐਂਡ ਆਰਡਰ ਵਧੀਆ ਹੁੰਦਾ ਹੈਗਾ। ਉਸ ਨੂੰ ਦੇਖ ਕੇ ਸਾਰੇ ਜਿੰਨੇ ਵੀ ਸ਼ਹਿਰ ਵਾਲੇ ਜਾਂ ਜਿੰਨੇ ਵੀ ਸਟੇਟ ਵਾਲੇ ਮੈਂਬਰ ਨੇ, ਉਹ ਪੱਕੇ ਭਾਰਤੀ ਜਨਤਾ ਪਾਰਟੀ ਨਾਲ ਜੁੜ ਜਾਂਦੇ ਨੇ। ਮਤਲਬ ਸਰਕਾਰ।
ਅੱਜ ਇੱਕ ਇਤਿਹਾਸਕ ਇੱਥੇ ਟੀਮ ਬਣਾਈ ਹੈ। ਇਕੱਠ ਵੀ ਬਹੁਤ ਵੱਡਾ ਹੋਇਆ, ਕਿਉਂਕਿ ਮੋਦੀ ਸਾਹਿਬ ਜੀ ਦਾ ਜਿਹੜਾ ਮੈਸੇਜ ਹੈ ਘਰ ਘਰ ਜਾ ਰਿਹਾ ਔਰ ਆਉਣ ਵਾਲੇ ਸਮੇਂ 'ਚ ਹੋਰ ਵੀ ਬੜੇ ਵੱਡੀਆਂ ਟੀਮਾਂ ਬਣਨਗੀਆਂ ਔਰ ਬੜੀ ਸਾਰੀ ਬੀਜੇਪੀ ਦੀ ਜਿੰਨੀ ਵੀ ਟੀਮ ਹੈ ਜ਼ਿਲ੍ਹੇ ਦੀ ਔਰ ਮਾਨਸਾ ਸ਼ਹਿਰ ਦੀ, ਇਹ ਇਕੱਠੀ ਹੋ ਕੇ ਸਾਰੇ ਹੀ ਕੰਮ ਕਰਦੇ ਹਨ। ਬੇਸ਼ੱਕ ਸਿਟੀ ਵਨ ਹੈ ਜਾਂ ਸਿਟੀ ਟੂ ਹੈ, ਕਈ ਭਾਗਾਂ 'ਚ ਵੰਡਿਆ ਗਿਆ ਹੈ। ਮੰਡਲ ਪ੍ਰਧਾਨ ਪੀਸੀ ਦਾ ਅਲੱਗ, ਜੋਗੇ ਦਾ ਅਲੱਗ, ਹੋਰ ਵੀ ਜਗ੍ਹਾ ਤੇ ਜ਼ਿਲ੍ਹੇ 'ਚ ਬਣੇ ਨੇ। ਸਾਰੇ ਜਿੰਨੇ ਮੰਡਲ ਪ੍ਰਧਾਨ ਨੇ ਆਪਣੀਆਂ ਆਪਣੀਆਂ ਟੀਮਾਂ ਤਿਆਰ ਕਰਕੇ ਪਰਿਵਾਰ ਬੀਜੇਪੀ ਪਰਿਵਾਰ ਦੇ ਵਿੱਚ ਸ਼ਾਮਲ।